12 ਲੱਖ ਤੋਂ ਵੱਧ ਦੇ ਕਰੀਬ ਇਹਨਾਂ ਦੇ ਉੱਤੇ FIR ਇੱਕ ਦਰਜ ਹੋਈ ਹੈ। ਹਾਲਾਂਕਿ ਇਹ ਤਾਂ ਸਿੰਗਲ FIR ਹੈ, ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਫਰਾਡ ਕੀਤੇ ਹੋਣਗੇ। ਲੋਕਾਂ ਦਾ ਪੈਸਾ ਲੈ ਕੇ, ਤਾਲੇ ਲਗਾ ਕੇ ਛੂ ਮੰਤਰ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਫਰਾਡ ਕੀਤਾ ਹੈ। ਫਰਾਡ ਕਰਨ ਤੋਂ ਬਾਅਦ ਜਦ ਰੋਲਾ ਇਹਨਾਂ ਨੂੰ ਪਤਾ ਲੱਗਾ ਕਿ ਹੁਣ ਰੋਲਾ ਪੈ ਜਾਵੇਗਾ, ਤਾਂ ਸ਼ਟਰ ਬੰਦ ਕਰਕੇ, ਤਾਲੇ ਲਗਾ ਕੇ ਇੱਥੋਂ ਦੀ ਨਿਕਲ ਚੁੱਕੇ ਨੇ। ਇਸ ਵੇਲੇ ਅਸੀਂ ਮੌਜੂਦ ਹਾਂ chandigarh ਦੇ ਸੈਕਟਰ 17C ਵਿਖੇ, ਜਿੱਥੇ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇਹ ਹੁਣ ਜਿਹੜਾ ਸੈਕਟਰ 17C ਹੈ, ਇਹ ਇਮੀਗ੍ਰੇਸ਼ਨ ਫਰਾਡ ਵਾਲਿਆਂ ਦਾ ਇੱਕ ਤਰ੍ਹਾਂ ਦਾ ਅੱਡਾ ਬਣ ਚੁੱਕਾ ਹੈ। ਇੱਕ ਨਹੀਂ, ਦੋ ਨਹੀਂ, ਬਲਕਿ ਕਈ ਮਾਮਲੇ ਇੱਥੇ ਇਸ 17B sector ਦੇ ਸਾਹਮਣੇ ਆ ਚੁੱਕੇ ਨੇ, ਜਿੱਥੇ ਇਮੀਗ੍ਰੇਸ਼ਨ ਵਾਲੇ ਫਰਾਡ ਕਰਦੇ ਨੇ। ਫਰਾਡ ਕਰਨ ਤੋਂ ਬਾਅਦ ਜਦ ਉਹਨਾਂ ਦੇ ਖਿਲਾਫ ਕੰਪਲੇਂਟ ਦਰਜ ਹੁੰਦੀ ਹੈ, ਤਾਂ ਤਸਵੀਰਾਂ ਕੁਝ ਇਹ ਦੇਖਣ ਨੂੰ ਮਿਲਦੀਆਂ ਨੇ। ਬਿਲਕੁਲ ਤਾਲੇ ਦੇਖਣ ਨੂੰ ਮਿਲਦੇ ਨੇ, ਲੋਕਾਂ ਦਾ ਪੈਸਾ ਲੈ ਕੇ, ਤਾਲੇ ਲਗਾ ਕੇ ਛੂ ਮੰਤਰ ਹੋ ਜਾਂਦੇ ਨੇ। ਕਦ ਇਹਨਾਂ ਦੇ ਵੱਲ ਧਿਆਨ ਦਿੱਤਾ ਜਾਊਗਾ? ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਇਮੀਗ੍ਰੇਸ਼ਨ ਦਫ਼ਤਰ ਆ, ਇਸ ਦਾ SCO 110-11, second floor, sector 17C, Chandigarh ਦਾ ਹੈ। ਜੇਕਰ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਨਾਮ ਜਿਹੜਾ ਵਰਲਡ ਵਾਕ ਇਮੀਗ੍ਰੇਸ਼ਨ, ਅੰਸ਼ੂ ਗਰਗ ਇਹਨਾਂ ਦੇ ਓਨਰ ਨੇ। World Walk Immigration Consultant, SCO number 110-11, Chandigarh, sector 17C, ਜਿਨ੍ਹਾਂ ਦੇ ਉੱਤੇ 12 ਲੱਖ ਤੋਂ ਵੱਧ ਦੇ ਕਰੀਬ ਇਹਨਾਂ ਦੇ ਉੱਤੇ FIR ਇੱਕ ਦਰਜ ਹੋਈ ਹੈ। ਹਾਲਾਂਕਿ ਇਹ ਤਾਂ ਸਿੰਗਲ FIR ਹੈ, ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਫਰਾਡ ਕੀਤੇ ਹੋਣਗੇ, ਕਿਉਂਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਫ਼ਤਰ ਦੇ ਵਿੱਚ ਤਾਲਾ ਲਗਾ ਕੇ ਇੱਥੋਂ ਦੀ ਰਫੂ ਚੱਕਰ ਹੋ ਚੁੱਕੇ ਨੇ। ਲੋਕਾਂ ਦਾ ਪੈਸਾ ਲੈ ਕੇ, ਲੋਕਾਂ ਨੂੰ ਚੂਨਾ ਲਗਾ ਕੇ ਨਿਕਲ ਚੁੱਕੇ ਨੇ। ਲਗਾਤਾਰ ਕਈ ਦਿਨਾਂ ਤੋਂ ਤੁਹਾਨੂੰ ਖਬਰਾਂ ਦਿਖਾ ਰਹੇ ਹਾਂ ਕਿ ਲਗਾਤਾਰ ਇਮੀਗ੍ਰੇਸ਼ਨ ਫਰਾਡ chandigarh ਦੇ ਵਿੱਚ, ਪੂਰੇ Punjab ਦੇ ਵਿੱਚ ਵੱਧ ਰਹੇ ਨੇ, ਕਿਉਂਕਿ ਲੋਕਾਂ ਦੇ ਵਿੱਚ ਬਾਹਰ ਜਾਣ ਦਾ ਚਾਅ ਆ ਤੇ ਉਸੇ ਚਾਅ ਦੇ ਵਿੱਚ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਲੱਖਾਂ ਰੁਪਏ ਆਪਣੇ ਡੁਬੋ ਕੇ ਬੈਠ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਫਰਾਡ ਕੀਤਾ ਹੈ। ਫਰਾਡ ਕਰਨ ਤੋਂ ਬਾਅਦ ਜਦ ਰੋਲਾ ਇਹਨਾਂ ਨੂੰ ਪਤਾ ਲੱਗਾ ਕਿ ਹੁਣ ਰੋਲਾ ਪੈ ਜਾਵੇਗਾ, ਤਾਂ ਸ਼ਟਰ ਬੰਦ ਕਰਕੇ, ਤਾਲੇ ਲਗਾ ਕੇ ਇੱਥੋਂ ਦੀ ਨਿਕਲ ਚੁੱਕੇ ਨੇ। ਕੈਮਰਾਮੈਨ ਅਸ਼ਵਨੀ ਦੇ ਨਾਲ ਵਿਕਰਮ ਸਹਿਜਪਾਲ, On Air. 12 ਲੱਖ ਤੋਂ ਵੱਧ ਦੇ ਕਰੀਬ ਇਹਨਾਂ ਦੇ ਉੱਤੇ FIR ਇੱਕ ਦਰਜ ਹੋਈ ਹੈ। ਹਾਲਾਂਕਿ ਇਹ ਤਾਂ ਸਿੰਗਲ FIR ਹੈ, ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਫਰਾਡ ਕੀਤੇ ਹੋਣਗੇ। ਲੋਕਾਂ ਦਾ ਪੈਸਾ ਲੈ ਕੇ, ਤਾਲੇ ਲਗਾ ਕੇ ਛੂ ਮੰਤਰ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਫਰਾਡ ਕੀਤਾ ਹੈ। ਫਰਾਡ ਕਰਨ ਤੋਂ ਬਾਅਦ ਜਦ ਰੋਲਾ ਇਹਨਾਂ ਨੂੰ ਪਤਾ ਲੱਗਾ ਕਿ ਹੁਣ ਰੋਲਾ ਪੈ ਜਾਵੇਗਾ, ਤਾਂ ਸ਼ਟਰ ਬੰਦ ਕਰਕੇ, ਤਾਲੇ ਲਗਾ ਕੇ ਇੱਥੋਂ ਦੀ ਨਿਕਲ ਚੁੱਕੇ ਨੇ। ਇਸ ਵੇਲੇ ਅਸੀਂ ਮੌਜੂਦ ਹਾਂ chandigarh ਦੇ ਸੈਕਟਰ 17C ਵਿਖੇ, ਜਿੱਥੇ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇਹ ਹੁਣ ਜਿਹੜਾ ਸੈਕਟਰ 17C ਹੈ, ਇਹ ਇਮੀਗ੍ਰੇਸ਼ਨ ਫਰਾਡ ਵਾਲਿਆਂ ਦਾ ਇੱਕ ਤਰ੍ਹਾਂ ਦਾ ਅੱਡਾ ਬਣ ਚੁੱਕਾ ਹੈ। ਇੱਕ ਨਹੀਂ, ਦੋ ਨਹੀਂ, ਬਲਕਿ ਕਈ ਮਾਮਲੇ ਇੱਥੇ ਇਸ 17B sector ਦੇ ਸਾਹਮਣੇ ਆ ਚੁੱਕੇ ਨੇ, ਜਿੱਥੇ ਇਮੀਗ੍ਰੇਸ਼ਨ ਵਾਲੇ ਫਰਾਡ ਕਰਦੇ ਨੇ। ਫਰਾਡ ਕਰਨ ਤੋਂ ਬਾਅਦ ਜਦ ਉਹਨਾਂ ਦੇ ਖਿਲਾਫ ਕੰਪਲੇਂਟ ਦਰਜ ਹੁੰਦੀ ਹੈ ਤਾਂ ਤਸਵੀਰਾਂ ਕੁਝ ਇਹ ਦੇਖਣ ਨੂੰ ਮਿਲਦੀਆਂ ਨੇ। ਬਿਲਕੁਲ ਤਾਲੇ ਦੇਖਣ ਨੂੰ ਮਿਲਦੇ ਨੇ, ਲੋਕਾਂ ਦਾ ਪੈਸਾ ਲੈ ਕੇ ਤਾਲੇ ਲਗਾ ਕੇ ਛੂ ਮੰਤਰ ਹੋ ਜਾਂਦੇ ਨੇ। ਕਦ ਇਹਨਾਂ ਦੇ ਵੱਲ ਧਿਆਨ ਦਿੱਤਾ ਜਾਊਗਾ? ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਇਮੀਗ੍ਰੇਸ਼ਨ ਦਫ਼ਤਰ ਆ, ਇਸ ਦਾ SCO 110 11, second floor, sector 17C, Chandigarh ਦਾ ਹੈ। ਜੇਕਰ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਨਾਮ ਜਿਹੜਾ ਵਰਲਡ ਵਾਕ ਇਮੀਗ੍ਰੇਸ਼ਨ, ਅੰਸ਼ੂ ਗਰਗ ਇਹਨਾਂ ਦੇ ਓਨਰ ਨੇ, World Walk Immigration Consultant, SCO number 110 11, Chandigarh sector 17C, ਜਿਨ੍ਹਾਂ ਦੇ ਉੱਤੇ 12 ਲੱਖ ਤੋਂ ਵੱਧ ਦੇ ਕਰੀਬ ਇਹਨਾਂ ਦੇ ਉੱਤੇ FIR ਇੱਕ ਦਰਜ ਹੋਈ ਹੈ। ਹਾਲਾਂਕਿ ਇਹ ਤਾਂ ਸਿੰਗਲ FIR ਹੈ, ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਫਰਾਡ ਕੀਤੇ ਹੋਣਗੇ, ਕਿਉਂਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਫ਼ਤਰ ਦੇ ਵਿੱਚ ਤਾਲਾ ਲਗਾ ਕੇ ਇੱਥੋਂ ਦੀ ਰਫੂ ਚੱਕਰ ਹੋ ਚੁੱਕੇ ਨੇ, ਲੋਕਾਂ ਦਾ ਪੈਸਾ ਲੈ ਕੇ, ਲੋਕਾਂ ਨੂੰ ਚੂਨਾ ਲਗਾ ਕੇ ਨਿਕਲ ਚੁੱਕੇ ਨੇ। ਲਗਾਤਾਰ ਕਈ ਦਿਨਾਂ ਤੋਂ ਤੁਹਾਨੂੰ ਖਬਰਾਂ ਦਿਖਾ ਰਹੇ ਹਾਂ ਕਿ ਲਗਾਤਾਰ ਇਮੀਗ੍ਰੇਸ਼ਨ ਫਰਾਡ chandigarh ਦੇ ਵਿੱਚ, ਪੂਰੇ Punjab ਦੇ ਵਿੱਚ ਵੱਧ ਰਹੇ ਨੇ, ਕਿਉਂਕਿ ਲੋਕਾਂ ਦੇ ਵਿੱਚ ਬਾਹਰ ਜਾਣ ਦਾ ਚਾਅ ਆ ਤੇ ਉਸੇ ਚਾਅ ਦੇ ਵਿੱਚ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਲੱਖਾਂ ਰੁਪਏ ਆਪਣੇ ਡੁਬੋ ਕੇ ਬੈਠ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਫਰਾਡ ਕੀਤਾ ਹੈ। ਫਰਾਡ ਕਰਨ ਤੋਂ ਬਾਅਦ ਜਦ ਰੋਲਾ ਇਹਨਾਂ ਨੂੰ ਪਤਾ ਲੱਗਾ ਕਿ ਹੁਣ ਰੋਲਾ ਪੈ ਜਾਵੇਗਾ ਤਾਂ ਸ਼ਟਰ ਬੰਦ ਕਰਕੇ, ਤਾਲੇ ਲਗਾ ਕੇ ਇੱਥੋਂ ਦੀ ਨਿਕਲ ਚੁੱਕੇ ਨੇ। ਕੈਮਰਾਮੈਨ ਅਸ਼ਵਨੀ ਦੇ ਨਾਲ ਵਿਕਰਮ ਸਹਿਜਪਾਲ, On Air.